ਸਤਿਕਾਰਯੋਗ ਪ੍ਰਧਾਨ Shiromani Akali Dal ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਜੀ, ਕੌਮ ਦੇ ਅਨਮੋਲ ਹੀਰੇ ਸਾਬਕਾ ਪ੍ਰਧਾਨ ਸਰਦਾਰ Sukhbir Singh Badal ਜੀ, ਪਾਰਲੀਮੈਂਟ ਮੈਂਬਰ ਸਾਡੀ ਭੈਣ ਹਰਸਿਮਰਤ ਕੌਰ ਜੀ, ਅਬਜ਼ਰਵਰ ਸਾਹਿਬਾਨ, ਡੈਲੀਗੇਟ ਸਾਹਿਬਾਨ, ਲੀਡਰ ਸਾਹਿਬਾਨ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਣਾ ਵਾਂ ਅਕਾਲੀ ਦਲ ਇੱਕ ਸੰਕਟ ਵਿੱਚੋਂ ਨਿਕਲ ਕੇ ਬਾਹਰ ਆਇਆ ਵਾ। ਮੈਨੂੰ 30 ਸਾਲ ਵਰਦੀਆਂ ਗੋਲੀਆਂ ਵਿੱਚ ਸਰਦਾਰ Prakash Singh Badal ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਇਸ ਜ਼ਿਲ੍ਹੇ ਵਿੱਚੋਂ ਸਰਦਾਰ ਪ੍ਰਕਾਸ਼ ਸਿੰਘ ਮਜੀਠਾ ਜੀ, ਦਲਬੀਰ ਸਿੰਘ ਰਾਣੀਕੇ, ਡਾਕਟਰ ਰਤਨ ਸਿੰਘ ਜੀ ਬ੍ਰਹਮਪੁਰਾ ਜੀ, ਜਨਮੇਜਾ ਸਿੰਘ ਸੇਖਵਾਂ ਜੀ, ਘੁਮਾਣ ਸਾਹਿਬ, ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ, ਚਾਰ ਪੰਜ ਬੰਦੇ ਹੋਰ ਨੇ ਜਿਨ੍ਹਾਂ ਨੇ ਸਰਦਾਰ Prakash Singh Badal ਦੇ ਮਗਰ ਖਲੋ ਕੇ ਵਰਦੀਆਂ ਗੋਲੀਆਂ ਵਿੱਚ ਕੰਮ ਕੀਤਾ। ਔਰ ਉਸ ਵੇਲੇ ਵੀ ਜਿਹੜੇ ਅੱਜ ਲੋਕ ਖਿਲਾਫ ਬੋਲਦੇ ਨੇ, ਇਹਨਾਂ ਦੀ ਜ਼ਬਾਨ ਵੀ ਚੱਲਦੀ ਸੀ ਤੇ ਗੋਲੀਆਂ ਵੀ ਚੱਲਦੀਆਂ ਸੀ। ਉਸ ਸਮੇਂ 91 ਦੀ ਇਲੈਕਸ਼ਨ ਵਿੱਚ 38 ਐਮਐਲਏ ਦੇ ਕੈਂਡੀਡੇਟ ਅਕਾਲੀ ਦਲ ਦੇ ਜਿਹੜੇ ਨੇ ਉਹ ਸ਼ਹੀਦ ਕਰ ਦਿੱਤੇ ਗਏ। ਪਰ ਉਸ ਸੰਕਟ ਦੇ ਵਿੱਚੋਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰ ਅੰਦੇਸ਼ੀ ਦੇ ਨਾਲ ਸਰਦਾਰ Prakash Singh Badal ਨੇ ਕੰਮ ਕਰਕੇ ਫੇਰ Punjab ਦੀ ਧਰਤੀ ਤੇ ਸਰਕਾਰ ਬਣਾ ਕੇ ਲੋਕਾਂ ਦੇ ਜ਼ਖਮਾਂ ਤੇ ਮਲਮ ਪੱਟੀ ਕੀਤੀ। ਔਰ ਹਮੇਸ਼ਾ ਦਿੱਲੀ ਦੇ ਤਖਤ ਤੇ ਕੋਈ ਵੀ ਬਹਿ ਜਾਵੇ, ਉਹ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਦਾ। ਜੇ ਮੁਗਲ ਆਏ, ਸਾਡੇ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ, ਭਾਈ ਮਤੀ ਦਾਸ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ, ਉਹਨਾਂ ਦੇ 2.5 ਸਾਲ ਦੇ ਪੁੱਤਰ ਨੂੰ ਸ਼ਹੀਦ ਕੀਤਾ। ਔਰ ਮੈਂ ਸਮਝਦਾ ਵਾਂ ਜੇ ਅੰਗਰੇਜ਼ ਆਇਆ ਤੇ ਅੰਗਰੇਜ਼ ਨੇ ਵੀ ਕੋਈ ਕਸਰ ਨਹੀਂ ਛੱਡੀ। ਤੇ ਜੇ ਉਦੋਂ ਮਗਰੋਂ ਕਾਂਗਰਸ ਪਾਰਟੀ ਆਈ, ਕਾਂਗਰਸ ਪਾਰਟੀ ਨੇ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਸਾਹਿਬ ਦੇ ਵਿੱਚ ਤਲਾਅ ਖੂਨ ਨਾਲ ਭਰ ਦਿੱਤਾ, ਪਰ ਐਸੀਆਂ ਗੋਲੀਆਂ ਵਰਦੀਆਂ ਵਿੱਚੋਂ ਵੀ ਅਕਾਲੀ ਦਲ ਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ। ਅਕਾਲੀ ਦਲ ਇਹ ਠੀਕ ਹੈ, ਨੀਵਾਂ ਚਲਾ ਗਿਆ। ਇੱਕ ਵਾਰੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਸਾਰੇ ਵੱਡੇ ਲੀਡਰ, ਕਿਸੇ ਦੀ ਪਾਰਲੀਮੈਂਟ ਵਿੱਚ 20,000 ਵੋਟ ਨਿਕਲੀ, ਕਿਸੇ ਦੀ 15,000 ਨਿਕਲੀ ਔਰ ਇੱਕੋ ਇੱਕ ਅਠਵਾਲ ਦੀ ਜ਼ਮਾਨਤ ਬਚੀ, ਬਾਕੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਦਿਲ ਨਹੀਂ ਛੱਡਿਆ, ਮੁੜ ਕੇ ਫਿਰ ਸਰਕਾਰ ਬਣਾਈ। ਅੱਜ ਕੋਈ ਕਮਜ਼ੋਰ ਅਕਾਲੀ ਦਲ ਨਹੀਂ। ਅੱਜ ਆਖਰੀ ਹਥਿਆਰ ਜਿਵੇਂ ਕਾਂਗਰਸ ਨੇ ਵਰਤਿਆ, ਅੱਜ ਦਿੱਲੀ ਦੇ ਤਖਤ ਨੇ ਵੀ ਉਹ ਵਰਤਿਆ। ਸਾਡੀ ਜਾਨ ਤੋਂ ਪਿਆਰੀ, ਸਾਡੀ ਅਗਵਾਈ ਕਰਨ ਵਾਲਾ ਸਾਡਾ ਪ੍ਰਧਾਨ, ਉਹਨੂੰ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਮਾਰੀ ਗਈ। ਕਿਤੇ ਗੋਲੀ ਉਸ ਬੰਦੇ ਨੇ ਮਾਰੀ ਹੈ, ਮੈਂ ਜਾਣਦਾ ਵਾਂ ਉਹਨਾਂ ਨੂੰ। ਗੋਲੀ ਮਰਵਾਈ ਤੇ ਸੈਂਟਰ ਦੀ ਅੱਖਾਂ ਮੀਟ ਕੇ ਉਹਨਾਂ ਲੋਕਾਂ ਨੇ ਮਰਵਾਈ ਜਿਨ੍ਹਾਂ ਤੇ ਸਾਡੇ ਅਹਿਸਾਨ ਨੇ, ਜਿਨ੍ਹਾਂ ਨੂੰ ਅਸੀਂ ਐਮਰਜੈਂਸੀ ਵਿੱਚ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਸੀ, ਜਿਹੜੇ ਅੱਜ ਰਾਜ ਕਰਦੇ ਨੇ। ਸਾਡਾ ਕੋਈ ਅਕਾਲੀ ਦਲ ਦਾ ਬੰਦਾ ਨਹੀਂ ਸੀ ਫੜਿਆ, ਪਰ ਇਹਨਾਂ ਨੂੰ ਛਡਾਉਣ ਲਈ Shiromani Akali Dal ਨੇ ਮੋਰਚਾ ਲਾਇਆ। ਮੋਰਚਾ ਲਾ ਕੇ ਅਸੀਂ 19 ਮਹੀਨੇ ਲਗਾਤਾਰ ਜੇਲ੍ਹਾਂ ਵਿੱਚ ਗਏ ਤੇ ਜਿੱਦਣ ਐਮਰਜੈਂਸੀ ਤੋੜੀ, ਜੈ ਪ੍ਰਕਾਸ਼ ਦੀ ਅਗਵਾਈ ਵਿੱਚ ਲੱਖਾਂ ਲੋਕ ਲੁਧਿਆਣੇ ਵਿੱਚ ਇਕੱਠੇ ਹੋਏ ਤੇ ਇਹਨਾਂ ਦੀਆਂ ਸਿਫਤਾਂ ਕਰਦਿਆਂ ਮੂੰਹ ਨਹੀਂ ਸੀ ਥੱਕਦੇ ਵੀ ਸਿੱਖ ਕੌਮ ਮਹਾਨ ਹੈ। ਅੱਜ ਉਸ ਕੌਮ ਨੇ ਜੀਂਦਿਆਂ ਬਾਦਲ ਸਾਹਿਬ ਦੇ ਗੋਡੀਂ ਹੱਥ ਲਾਉਂਦੇ ਸੀ, ਮਰਨ ਤੋਂ ਬਾਅਦ ਸਰਦਾਰ Prakash Singh Badal ਦਾ ਜਿਹੜਾ ਫਕਰੇ ਕੌਮ ਖੋਹਿਆ, ਕਿਤੇ ਇਹਨਾਂ ਨੇ ਖੋਹਿਆ? ਇਹਨਾਂ ਲੋਕਾਂ ਨੂੰ ਖਰੀਦਿਆ ਗਿਆ ਵਾ ਔਰ ਇਹਨਾਂ ਲੋਕਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕਰਨ ਲਈ ਸਰਦਾਰ Prakash Singh Badal ਦਾ ਫਕਰੇ ਕੌਮ ਵਾਪਸ ਲਿਆ। ਇਹਨਾਂ ਨੇ ਸਿੱਖ ਕੌਮ ਨੂੰ ਮਲੀਆਮੇਟ ਕਰਨ ਲਈ ਸਰਦਾਰ Sukhbir Singh Badal ਨੂੰ ਹਰਮੰਦਰ ਸਾਹਿਬ ਦੇ ਦਰਵਾਜ਼ੇ ਵਿੱਚ ਬੈਠ ਕੇ ਗੋਲੀ ਮਰਵਾਈ। ਹਰਗੋਬਿੰਦ ਪਾਤਸ਼ਾਹ ਨੇ ਉਸ ਗੋਲੀ ਤੋਂ ਰੱਖ ਲਿਆ। 27 ਵਿੱਚ ਕੋਈ ਸਰਕਾਰ ਆਉਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਸਿੱਖ ਕੌਮ ਨੂੰ ਸ਼ਕਤੀ ਮਿਲਣੀ ਹੈ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਗੱਲਾਂ ਕਰਨ ਨੂੰ ਬਹੁਤ ਲੰਬੇ ਚੌੜੇ ਏਜੰਡੇ ਨੇ, ਬਹੁਤ ਕੁਝ ਕੀਤਾ ਜਾ ਸਕਦਾ, ਪਰ ਪ੍ਰਧਾਨ ਸਾਹਿਬ, ਉਂਗਲਾਂ ਤੇ ਗਿਣਨ ਵਾਲੇ ਲੋਕ ਇਨਕਲਾਬ ਲਿਆ ਸਕਦੇ ਨੇ, ਕ੍ਰਾਂਤੀ ਲਿਆ ਸਕਦੇ ਨੇ। ਭਗਤ ਸਿੰਘ ਹੋਣੀਂ ਕਿੰਨੇ ਕੁ ਬੰਦੇ ਸੀਗੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ? ਪਰ ਖੋਤੇ ਘੋੜੇ ਦਾ ਮੁੱਲ ਪਾ ਲਿਓ। ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਵੇਖੋ ਕਿੱਥੇ ਕੰਮ ਲੈਣਾ ਇਹਨਾਂ ਕੋਲ। ਇਹ ਨਹੀਂ ਬਈ ਗੱਲਾਂ ਚੰਗੀਆਂ ਕਰ ਲਈਆਂ ਤੇ ਆਖਿਆ ਇਹਨੂੰ ਇੱਥੇ ਜੋਲੋ, ਜੋਤਾ ਲਾਉਂਦਾ ਵੀ ਹੈ ਕਿ ਨਹੀਂ ਲਾਉਂਦਾ। ਬਾਕੀ ਮੈਂ ਇੱਕ ਮਜੀਠਾ ਸਾਹਿਬ ਨੂੰ ਇਹ ਗੱਲ ਕਵਾਂਗਾ, ਤੂੰ ਕੱਲਾ ਨਹੀਂ, ਆ ਟੱਬਰ ਸਾਰਾ ਤੇਰੇ ਮਗਰ ਹੈ। ਕੋਈ ਦੁਨੀਆ ਦੀ ਤਾਕਤ ਤੇਰਾ ਨੁਕਸਾਨ ਨਹੀਂ ਕਰ ਸਕਦੀ।
ਇੱਕ ਉਹਦੀ ਗੱਲ 'ਚ ਮੈਂ ਵਾਧਾ ਕਰਨਾ ਚਾਹੁੰਦਾ। ਉਹਨਾਂ ਨੇ ਕਿਹਾ ਵੀ ਨੌਜਵਾਨਾਂ ਨੂੰ ਨੁਮਾਇੰਦਗੀ ਦਿਓ, ਨੌਜਵਾਨਾਂ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਤੇ ਪ੍ਰਧਾਨ ਸਾਹਿਬ, ਬੁੱਢਿਆਂ ਨੂੰ ਕਿਤੇ ਚੂਹਿਆਂ ਵਾਲੀਆਂ ਗੋਲੀਆਂ ਨਾ ਦੇ ਦਿਓ, ਇਹਨਾਂ ਦੀ ਵੀ ਲੋੜ ਜੇ, ਇਹਨਾਂ ਤੋਂ ਬਗੈਰ ਗੱਡੀ ਨਹੀਂ ਜੇ ਰਿੜ੍ਹਦੀ। ਇਸ ਕਰਕੇ ਸਾਰਿਆਂ ਵੱਲ ਥਾਂ ਥਾਈਂ ਖਿਆਲ ਰੱਖਣ ਦੀ ਲੋੜ ਆ, ਤਾਂ ਹੀ ਗੱਡੀ ਰਿੜ੍ਹ ਸਕਦੀ ਹੈ। ਮੈਂ ਬਹੁਤਾ ਕੁਝ ਨਾ ਕਵਾਂ, ਮੈਨੂੰ ਇੱਕ ਮਤਾ ਪੇਸ਼ ਕਰਨ ਲਈ ਕਿਹਾ। ਮੈਂ ਅੱਜ ਦੇ ਇਸ ਡੈਲੀਗੇਟ ਇਜਲਾਸ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਰਕਾਰ ਨੂੰ ਅਪੀਲ ਕਰਨਾ ਵਾਂ ਕਿ ਸਾਡੀ ਜਾਨ ਤੋਂ ਪਿਆਰਾ ਜੋ ਦਰਬਾਰ ਕਰਤਾਰਪੁਰ ਸਾਹਿਬ ਆ, ਉਹਦੇ ਖੁੱਲ੍ਹੇ ਦਰਸ਼ਨ ਕਰਨ ਲਈ ਜਿਹੜਾ ਪਾਸਪੋਰਟ ਦੀ ਸ਼ਰਤ ਆ, ਉਹ ਖਤਮ ਕਰਨੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਸਹਿਲੇ ਢੰਗ ਦੇ ਨਾਲ ਉੱਥੇ ਦਰਸ਼ਨ ਕਰ ਸਕੇ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਅਰਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨਗੀ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।